ਨਮਸਕਾਰ, ਸਤਿ ਸ਼੍ਰੀ ਅਕਾਲ। Can Tv Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਵਧਦੇ ਅੱਜ ਦੇ ਬੁਲੇਟਿਨ ਦੇ ਵੱਲ ਤੇ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਆ ਅੱਜ ਦੀਆਂ ਹੈਡਲਾਈਨਸ ਦੀਆਂ। ਪੁਲਿਸ ਤੇ ਬਦਮਾਸ਼ਾਂ ਵਿਚਾਲੇ ਹੋਈ ਮੁੱਠਭੇੜ, ਸਾਜਨ ਨਾਹਰ ਦੇ ਵਜੋਂ ਹੋਈ ਬਦਮਾਸ਼ ਦੀ ਪਛਾਣ, ਪਹਿਲਾਂ ਵੀ ਵੀਹ ਮਾਮਲੇ ਨੇ ਦਰਜ। ਵਪਾਰੀ ਨਾਲ ਹੋਈ ਕੁੱਟਮਾਰ, ਲੁੱਟਿਆ ਸਾਰਾ ਸਮਾਨ, ਵਪਾਰੀ ਨੇ ਪੁਲਿਸ ਤੇ ਵੀ ਦੇਰੀ ਨਾਲ ਆਉਣ ਦੇ ਲਗਾਏ ਇਲਜ਼ਾਮ। ਦੇਰ ਰਾਤ ਹੋਈ ਫਾਇਰਿੰਗ, ਦੋ ਮਹਿਲਾਵਾਂ ਹੋਈਆਂ ਜ਼ਖਮੀ, ਪੁਲਿਸ ਦੀ ਕਾਰਗੁਜ਼ਾਰੀ ਤੇ ਚੁੱਕੇ ਜਾ ਰਹੇ ਸਵਾਲ। ਲੁਧਿਆਣਾ ਦੇ ਵਿੱਚ ਲੰਡਾ ਗੈਂਗ ਦੇ ਗੁਰਗੇ ਤੇ ਪੁਲਿਸ ਵਿਚਾਲੇ ਹੋਈ ਮੁੱਠਭੇੜ, ਹੋਇਆ ਐਨਕਾਊਂਟਰ, ਗੈਂਗਸਟਰ ਦੀ ਲੱਤ ਤੇ ਲੱਗੀ ਗੋਲੀ। ਭਖਿਆ ਪਾਣੀਆਂ ਦਾ ਮੁੱਦਾ, ਬੀਬੀਐਮਬੀ ਦੇ ਵੱਲੋਂ ਹਰਿਆਣਾ ਨੂੰ ਫੌਰੀ ਵਾਧੂ ਪਾਣੀ ਛੱਡਣ ਦਾ ਦਿੱਤਾ ਗਿਆ ਫੈਸਲਾ, ਪੰਜਾਬ ਸਰਕਾਰ ਨੇ ਜਤਾਇਆ ਵਿਰੋਧ। ਤਾਂ ਫਾਇਰਿੰਗ ਦੇ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੇ ਨੇ, ਲਗਾਤਾਰ ਗੋਲੀਆਂ ਚੱਲਦੀਆਂ ਦਿਖਾਈ ਦੇ ਰਹੀਆਂ ਨੇ। ਤੇ ਇੱਕ ਹੋਰ ਮਾਮਲਾ ਬਟਾਲਾ ਦਾ ਸਾਹਮਣੇ ਆਇਆ, ਜਿੱਥੇ ਬੀਤੇ ਦਿਨ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ ਕਿ ਫਾਇਰਿੰਗ ਹੁੰਦੀ ਹੈ ਦੋ ਥਾਵਾਂ ਤੇ ਇੱਕੋ ਵਾਰ ਦੇ ਵਿੱਚ। ਹੁਣ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਫਾਇਰਿੰਗ ਦਾ, ਜਿਸ ਦੇ ਵਿੱਚ ਮਹਿਲਾਵਾਂ ਵੀ ਕਾਫੀ ਜ਼ਖਮੀ ਹੋ ਗਈਆਂ ਨੇ। ਤਾਂ ਹਾਲਾਤ ਕਾਫੀ ਬਦ ਤੋਂ ਬਦਤਰ ਹੁੰਦੇ ਦਿਖਾਈ ਦੇ ਰਹੇ ਨੇ ਪੰਜਾਬ ਦੇ ਵਿੱਚ। ਗੱਲ ਕਰੀਏ ਖਾਸ ਤੌਰ ਤੇ ਗੁਰਦਾਸਪੁਰ, ਬਟਾਲਾ ਦੇ ਵਿੱਚ ਤਾਂ ਜ਼ਿਆਦਾ ਇਹ ਹਾਲਾਤ ਵੇਖੇ ਜਾ ਰਹੇ ਨੇ। ਨਿੱਜੀ ਰੰਜਿਸ਼ ਹੋਵੇ ਜਾਂ ਫਿਰ ਹੋਰ ਕੋਈ ਗੱਲ, ਸਿੱਧਾ ਗੋਲੀਆਂ ਦੇ ਨਾਲ ਗੱਲ ਕੀਤੀ ਜਾਂਦੀ ਹੈ। ਤਾਂ ਉੱਥੇ ਹੀ ਸਾਡੇ ਨਾਲ ਗੱਲਬਾਤ ਕਰਨ ਲਈ ਸਾਡੇ ਸਹਿਯੋਗੀ ਵੀ ਜੁੜਨਗੇ, ਉਹਨਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਹਾਂ। ਤੇ ਸਾਡੇ ਨਾਲ ਸਾਡੇ ਸਹਿਯੋਗੀ ਲਖਵਿੰਦਰ ਜੀ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਤਾਂ ਲਖਵਿੰਦਰ ਜੀ, ਕੀ ਕਹਿਣਾ ਹੈ ਕਿ ਲਗਾਤਾਰ ਫਾਇਰਿੰਗ ਦੇ ਮਾਮਲੇ ਸਾਹਮਣੇ ਆ ਰਹੇ ਨੇ, ਇੱਕ ਹੋਰ ਮਾਮਲਾ ਅਜਿਹਾ ਹੀ ਸਾਹਮਣੇ ਆਇਆ ਹੈ, ਕੀ ਕਹਿਣਾ ਚਾਹੋਗੇ ਸਰ ਕਿ ਲਗਾਤਾਰ ਫਾਇਰਿੰਗ ਦੇ ਮਾਮਲੇ ਸਾਹਮਣੇ ਨੇ ਆ ਰਹੇ ਨੇ ਤੇ ਇੱਕ ਹੋਰ ਮਾਮਲਾ ਸਾਹਮਣੇ ਜਿਸ ਦੇ ਵਿੱਚ ਤਿੰਨ ਮਹਿਲਾਵਾਂ ਵੀ ਜ਼ਖਮੀ ਦੱਸੀ ਜਾ ਰਹੀਆਂ ਨੇ?
ਜੀ ਮੈਮ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਲਗਾਤਾਰ ਚਾਰ ਤੋਂ ਪੰਜ ਦਿਨ ਹੋ ਗਏ ਨੇ ਏਦਾਂ ਹੀ ਫਾਇਰ ਜਿਹੜੀ ਹੋ ਰਹੇ ਨੇ ਬਟਾਲਾ ਸ਼ਹਿਰ ਦੇ ਵਿੱਚ।
ਜੀ।
ਕਿਤੇ ਨਾ ਕਿਤੇ ਬਟਾਲਾ ਸ਼ਹਿਰ ਜਿਹੜਾ ਸਹਿਮ ਦੇ ਮਾਹੌਲ ਦੇ ਵਿੱਚ ਜਾ ਰਿਹਾ ਹੈ ਤੇ ਬਟਾਲੇ ਦੇ ਵਿੱਚ ਬੜੀ ਦਹਿਸ਼ਤ ਫੈਲੀ ਹੋਈ ਹੈ ਕਿ ਛੋਟੀ ਛੋਟੀ ਉਮਰ ਦੇ ਜਿਹੜੇ ਬੱਚੇ ਨੇ ਉਹਨਾਂ ਵੱਲੋਂ ਜਿਹੜੇ ਫਾਇਰ ਕੀਤੇ ਜਾਂਦੇ ਨੇ।
ਹੂੰ
ਤਾਜ਼ਾ ਮਾਮਲਾ ਜਿਹੜਾ ਹੈ ਇਹ ਕੱਲ ਦਾ ਸੀਗਾ। ਕੱਲ ਵੀ ਦੋ ਫਾਇਰ ਦੋ ਤਿੰਨ ਜਗ੍ਹਾ ਤੇ ਜਿਹੜੇ ਫਾਇਰ ਹੋਏ ਨੇ।
ਹੂੰ
ਇੱਕ ਰੈਡੀਮੇਡ ਦੀ ਦੁਕਾਨ ਦੇ ਉੱਤੇ ਫਾਇਰ ਹੋਇਆ ਰਾਤ ਤੇ ਇੱਕ ਇਹ ਪ੍ਰੇਮਨਗਰ ਮੁਹੱਲਾ ਹੈ, ਉੱਥੇ ਵੀ ਜਿਹੜੇ ਫਾਇਰ ਕੀਤੇ ਗਏ ਨੇ।
ਜੀ। ਹੂੰ
ਤੇ ਰਾਤ ਫੇਰ ਤਾਜ਼ਾ ਇੱਕ ਮਾਮਲਾ ਜਿਹੜਾ ਗੌਂਸਪੁਰੇ ਤੋਂ ਸਾਹਮਣੇ ਆਇਆ ਜੀ।
ਹੂੰ
ਗੌਂਸਪੁਰੇ ਦੇ ਵਿੱਚ ਵੀ ਰਾਤ ਜਿਹੜੀ ਹੈ ਫਾਇਰਿੰਗ ਹੋਈ ਹੈ ਜੀ।
ਹੂੰ ਤੇ ਇਸ ਦੇ ਵਿੱਚ ਸਵਾਲ ਹੁਣ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਉੱਠ ਰਹੇ ਨੇ, ਕਿਉਂਕਿ ਲਗਾਤਾਰ ਇਸ ਤਰੀਕੇ ਦੀ ਫਾਇਰਿੰਗ ਹੋਣਾ, ਲਗਾਤਾਰ ਤਿੰਨ ਚਾਰ ਦਿਨਾਂ ਤੋਂ ਫਾਇਰਿੰਗ ਹੁੰਦੀ ਹੈ ਤੇ ਇੱਕ ਕਿਤੇ ਨਾ ਕਿਤੇ ਸਵਾਲ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਉੱਠਦੇ ਨੇ, ਕੀ ਕਹਿੰਦੇ ਹੋ?
ਜੀ ਮੈਮ, ਐਸਾ ਹੈ ਕਿ ਆਪਾਂ ਜਦੋਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੇ ਕਿਹਾ ਜਾਂਦਾ ਕਿ ਕਾਰਵਾਈ ਜਿਹੜੀ ਇਹ ਕਰ ਰਹੇ ਹਾਂ ਆਪਾਂ, ਜੋ ਵੀ ਸਾਹਮਣੇ ਆਏਗਾ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਸਾਹਮਣੇ ਆਏਗਾ ਉਸ ਦੇ ਬਿਹਾਫ ਤੇ ਹੀ ਜਿਹੜੀ ਹੈ ਅਗਲੀ ਕਾਰਵਾਈ ਕੀਤੀ ਜਾਏਗੀ।
ਹੂੰ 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 ਤਾਂ ਜਾਨੀ ਜਾਨੀ ਮਾਲੀ ਨੁਕਸਾਨ ਇਸ ਵੇਲੇ ਕਿੰਨਾ ਕੁ ਹੋਇਆ?
ਜੀ ਮੈਮ, ਇਹ ਦੱਸ ਦਈਏ ਕਿ ਜਿਹੜੀ ਰਾਤੀ ਗੋਲੀ ਚੱਲੀ ਏ ਗੌਂਸਪੁਰੇ ਦੇ ਇਲਾਕੇ ਦੇ ਵਿੱਚ, ਉੱਥੇ ਔਰਤ ਜਿਹੜੀ ਹੈ ਗੰਭੀਰ ਜ਼ਖਮੀ ਹੋਈ ਏ, ਉਹਨੂੰ ਜਿਹੜਾ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ।
ਹੂੰ ਹੂੰ
ਤਿੰਨ ਰੌਂਦ ਜਿਹੜੀ ਫਾਇਰਿੰਗ ਹੋਈ ਉੱਥੇ, ਤੇ ਮੁਹੱਲੇ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਕਿ ਲੋਕ ਜਿਹੜੇ ਨੇ ਉਹ ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਨੇ।
ਹੂੰ
ਲੋਕ ਕਹਿੰਦੇ ਨੇ ਕਿ ਚਾਰ ਤੋਂ ਪੰਜ ਦਿਨ ਹੋ ਗਏ ਲਗਾਤਾਰ ਏਦਾਂ ਹੀ ਜਿਹੜੀ ਹੈ ਬਟਾਲਾ ਸ਼ਹਿਰ ਦੇ ਵਿੱਚ ਫਾਇਰ ਹੋ ਰਹੇ। ਜੀ ਮੈਮ।
ਤਾਂ ਅਸਲ ਅਸਲ ਕੀ ਕਾਰਨ ਦੱਸਿਆ ਜਾ ਰਿਹਾ, ਨਿੱਜੀ ਰੰਜਿਸ਼ ਜਾਂ ਕੁਝ ਹੋਰ?
ਮੈਮ, ਅਸਲ 'ਚ ਤਾਂ ਫਿਲਹਾਲ ਤੇ ਹਾਲੇ ਕੋਈ ਪਤਾ ਨਹੀਂ ਲੱਗਦਾ ਪਿਆ, ਕਿਉਂਕਿ ਕੋਈ ਕਹਿੰਦਾ ਕਿ ਨਸ਼ੇ ਦਾ ਹੈ ਤੇ ਕੋਈ ਕਹਿੰਦਾ ਹੈ ਕਿ ਪੁਰਾਣੀ ਜਿਹੜੀ ਰੰਜਿਸ਼ ਹੈ।
ਹੂੰ ਹੂੰ ਜੀ
ਇਹਦੇ ਵਾਸਤੇ ਇਹਦੇ ਵਾਸਤੇ ਕਲੀਅਰ ਕੁਝ ਨਹੀਂ ਹੋ ਰਿਹਾ। ਪੁਲਿਸ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਜੁਟੀ ਹੋਈ ਹੈ। ਜੀ।
ਜੀ ਧੰਨਵਾਦ ਲਖਵਿੰਦਰ ਜੀ ਸਾਡੇ ਨਾਲ ਜਾਣਕਾਰੀ ਸਾਂਝਾ ਕਰਨ ਦੇ ਲਈ। ਤਾਂ ਸਾਡੇ ਪੱਤਰਕਾਰ ਸਹਿਯੋਗੀ ਬਟਾਲਾ ਤੋਂ ਸਾਡੇ ਨਾਲ ਜੁੜੇ ਹੋਏ ਸੀ। ਲਗਾਤਾਰ ਜਿੱਥੇ ਫਾਇਰਿੰਗ ਦੇ ਮਾਮਲੇ ਸਾਹਮਣੇ ਆ ਰਹੇ ਨੇ ਤੇ ਉੱਥੇ ਹੀ ਪੁਲਿਸ ਨੇ ਇੱਕ ਵੱਖਰੀ ਹੀ ਚੁੱਪੀ ਸਾਧੀ ਹੋਈ ਹੈ ਤੇ ਅੱਗੇ ਕੀ ਹੋਵੇਗਾ ਇਸ ਦੇ ਨਾਲ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪੁਲਿਸ ਕਿਸ ਤਰੀਕੇ ਦੇ ਐਕਸ਼ਨ ਲਵੇਗੀ ਤੇ ਲੋਕਾਂ ਦੇ ਵਿੱਚ ਅੱਗੇ ਕਿਸ ਤਰੀਕੇ ਦੇ ਨਾਲ ਰਹੇਗਾ, ਕਿਉਂਕਿ ਸਹਿਮ ਦਾ ਮਾਹੌਲ ਇੱਕ ਵੱਖਰਾ ਹੀ ਬਣਿਆ ਹੋਇਆ। ਅੱਗੇ ਨਾਲ ਜੁੜੀ ਸਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਜਦ ਤੱਕ ਲਈ ਬਣੇ ਰਹੋ can Tv Punjabi ਦੇ ਨਾਲ। Can Tv Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਇਸ ਵਕਤ ਦੀ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੱਸ ਦਈਏ ਬਦਮਾਸ਼ਾਂ ਤੇ ਪੁਲਿਸ ਦੇ ਵਿਚਾਲੇ ਇੱਕ ਵਾਰ ਫੇਰ ਤੋਂ ਫਾਇਰਿੰਗ ਹੋਈ ਹੈ, ਇੱਕ ਵਾਰ ਫੇਰ ਮੁੱਠਭੇੜ ਹੋਈ ਹੈ। ਲਗਾਤਾਰ ਇਹੋ ਜਿਹੇ ਕਈ ਮਾਮਲੇ ਸਾਹਮਣੇ ਆ ਰਹੇ ਨੇ ਕਿ ਲਗਾਤਾਰ ਦੇਖਿਆ ਜਾ ਰਿਹਾ ਹੈ ਪੁਲਿਸ ਤੇ ਬਦਮਾਸ਼ਾਂ ਦੇ ਵਿੱਚ ਵਿਚਾਲੇ ਜਿਹੜੀ ਹੈ ਮੁੱਠਭੇੜ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਤੇ ਅਜਿਹਾ ਹੀ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਜਲੰਧਰ ਤੋਂ। ਜਲੰਧਰ ਦੇ ਵਿੱਚ ਇੱਕ ਬਦਮਾਸ਼ ਤੇ ਪੁਲਿਸ ਦੇ ਵਿਚਾਲੇ ਫਾਇਰਿੰਗ ਹੋਈ ਹੈ, ਜਿਸ ਦੇ ਵਿੱਚ ਬਦਮਾਸ਼ ਦਾ ਨਾਮ ਜਿਹੜਾ ਹੈ ਸਾਜਨ ਨਾਹਰ ਦੱਸਿਆ ਜਾ ਰਿਹਾ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਬਦਮਾਸ਼ ਤੇ, ਇਸ ਗੈਂਗਸਟਰ ਤੇ ਪਹਿਲੇ ਵੀ ਵੀਹ ਮਾਮਲੇ ਦਰਜ ਨੇ ਤੇ ਇਸ ਦੇ ਕੋਲੋਂ ਦਰਜਨ ਦੇ ਕਰੀਬ ਜ਼ਿੰਦਾ ਕਾਰਤੂਸ ਤੇ ਪਿਸਤੌਲ ਵੀ ਬਰਾਮਦ ਕੀਤੇ ਗਏ ਹੈ ਪੁਲਿਸ ਦੇ ਵੱਲੋਂ। ਸੋ ਲਗਾਤਾਰ ਹੁਣ ਪੁਲਿਸ ਇਸ ਦੀ ਭਾਲ ਕਰਦੀ ਪਈ ਹੈ, ਜਾਂਚ ਪੜਤਾਲ ਦੇ ਵਿੱਚ ਜੁੜੀ ਹੋਈ ਹੈ ਤੇ ਇਸ ਦੇ ਨਾਲ ਪੂਰੀ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਬਦਮਾਸ਼ਾਂ ਤੇ ਪੁਲਿਸ ਦੇ ਵਿਚਾਲੇ ਮੁੱਠਭੇੜ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਗੈਂਗਸਟਰਾਂ ਦੇ ਦੇ ਵੱਲੋਂ ਜੋ ਹੌਸਲੇ ਉਹਨਾਂ ਦੇ ਇੰਨੇ ਵਧੇ ਹੋਏ ਨੇ, ਜਿਸ ਤੋਂ ਬਾਅਦ ਪੁਲਿਸ ਜੋ ਹੈ ਲਗਾਤਾਰ ਕਾਰਵਾਈ ਕਰਦੀ ਹੋਈ ਦਿਖਾਈ ਦੇ ਰਹੀ ਹੈ ਤੇ ਲਗਾਤਾਰ ਦੇਖਿਆ ਜਾ ਰਿਹਾ ਹੈ ਮੁੱਠਭੇੜ ਹੁੰਦੀ ਹੋਈ ਵੀ ਦਿਖਾਈ ਦੇ ਰਹੀ ਹੈ। ਹਾਲ ਹੀ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ ਅੰਮ੍ਰਿਤਸਰ ਤੋਂ ਤੇ ਹੁਣ ਜਲੰਧਰ ਦੇ ਵਿੱਚ ਫਾਇਰਿੰਗ ਹੋਈ ਹੈ, ਜਿਸ ਤੋਂ ਬਾਅਦ ਉੱਥੇ ਮੌਜੂਦ ਪੁਲਿਸ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੁਹਾਨੂੰ ਸੁਣਾ ਦਿੰਦੇ ਹਾਂ।
दीजिए, जो इनकाउंटर हुआ है, कौन लोग हैं, कहाँ से हैं?
ਜਲੰਧਰ ਰੂਰਲ ਡਿਸਟ੍ਰਿਕਟ ਪੁਲਿਸ ਵੱਲੋਂ ਸਾਡੀ ਜਿਹੜੀ ਹੈਗੀ ਹੈ ਸੀਆਈਏ ਸਟਾਫ ਦੀ ਟੀਮ ਨੇ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਅਮਾਨਤ ਖਾਂ ਮੋੜ ਦੇ ਉੱਪਰ ਨੇੜੇ ਬਿਧੀਪੁਰ ਜਿਹੜਾ ਫਾਟਕ ਹੈਗਾ ਉਸ ਤੋਂ ਨੇੜੇ ਉੱਥੇ ਨਾਕਾਬੰਦੀ ਕੀਤੀ ਹੋਈ ਸੀ। ਤਾਂ ਇੱਕ ਸ਼ਖਸ ਜਿਹੜਾ ਹੈਗਾ ਉਹ ਜੋ ਅ, ਮੋਟਰਸਾਈਕਲ ਦੇ ਉੱਪਰ ਸਵਾਰ, ਬਿਨਾਂ ਨੰਬਰੀ ਮੋਟਰਸਾਈਕਲ ਸੀ, ਉਹਦੇ ਉੱਪਰ ਸਵਾਰ ਹੋ ਕੇ ਆ ਰਿਹਾ ਸੀ। ਉਹਦਾ ਜਿਹੜਾ ਫੇਸ ਆ ਉਹਨੇ ਕਵਰ ਕੀਤਾ ਹੋਇਆ ਸੀ ਕਿਸੇ ਕੱਪੜੇ ਨਾਲ ਤੇ ਇੱਕ ਉਹਦੇ ਬੈਗ, ਜਿਹੜਾ ਪਿੱਠੂ ਬੈਗ ਆ, ਉਹਨੇ ਪਾਇਆ ਹੋਇਆ ਸੀ। ਜਦੋਂ ਪੁਲਿਸ ਪਾਰਟੀ ਜਿਹੜੇ, ਜਿਹਦੇ ਵਿੱਚ ਸਾਡੇ ਏਐਸਆਈ ਪ੍ਰਵਿੰਦਰ ਸਿੰਘ, ਜਤਨ ਸ਼ਰਮਾ, ਸਾਡੇ ਕਾਂਸਟੇਬਲ ਸੁਰਜੀਤ ਸਿੰਘ ਤੇ ਜਿਹੜੇ ਨਾਲ ਹੋਰ ਜਿਹੜੇ ਇਹਨਾਂ ਦੇ ਨਾਲ ਮੁਲਾਜ਼ਮ ਸੀ, ਕੁੱਲ ਛੇ ਮੁਲਾਜ਼ਮ ਸਾਡੀ ਜਿਹੜੀ ਪੁਲਿਸ ਪਾਰਟੀ ਦੇ ਸੀ, ਤਾਂ ਇਹਨੂੰ ਜਿਹੜਾ ਸਸਪੈਕਟ ਨੂੰ ਸ਼ੱਕ ਦੀ ਬਿਨਾ ਦੇ ਉੱਤੇ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ, ਜਿਹੜੀ ਪੁਲਿਸ ਪਾਰਟੀ ਦੇ ਉੱਤੇ ਉਸਨੇ ਆਪਣੇ ਮੁਸੱਲਾ ਪਿਸਟਲ ਨਾਲ ਜਿਹੜਾ ਫਾਇਰ ਕੀਤਾ। ਤਾਂ ਜਿਹੜਾ ਫਾਇਰ ਕਰਨ ਤੋਂ ਬਾਅਦ ਉਹਨੇ ਜਿਹੜਾ ਬਾਈਕ ਹੈ ਉੱਥੋਂ ਇਸ ਏਰੀਆ ਨੂੰ ਭਜਾਇਆ, ਜਿੱਥੇ ਜਿਹੜੀ ਹੈਗੀ ਅੱਗੇ ਨੰਗਲ ਸਾਈਡ ਨੂੰ ਜਿਹੜੀ ਰੋਡ ਜਾਂਦੀ ਹੈਗੀ, ਸੂਰਾਂ ਪਿੰਡ ਦਾ ਇਹ ਏਰੀਆ ਪੈਂਦਾ ਹੈਗਾ। ਤਾਂ ਇਸ ਵਾਲੀ ਸਾਈਡ ਤੇ ਪਿੱਛਾ ਕਰਦੇ ਹੋਏ ਪੁਲਿਸ ਪਾਰਟੀ ਪੰਜ ਸੱਤ ਮਿੰਟ ਦੇ ਵਿੱਚ ਇਹ ਵਾਲੀ ਲੋਕੇਸ਼ਨ ਦੇ ਉੱਪਰ ਪੁਲਿਸ ਪਾਰਟੀ ਆਉਂਦੀ ਹੈ। ਰਸਤੇ ਦੇ ਵਿੱਚ ਉਹਨਾਂ ਨੇ ਕੰਟਰੋਲ ਰੂਮ ਦੇ ਉੱਪਰ ਇਨਫੋਰਮੇਸ਼ਨ ਜਿਹੜੀ ਪੁਲਿਸ ਪਾਰਟੀ ਵੱਲੋਂ ਕਨਵੇ ਕੀਤੀ ਗਈ ਕਿ ਪੁਲਿਸ ਪਾਰਟੀ ਦੇ ਉੱਪਰ ਕਿਸੇ ਨੇ ਫਾਇਰ ਕੀਤਾ ਤੇ ਅੱਗੇ ਕਿਸੇ ਏਰੀਆ ਨੂੰ ਜਿਹੜਾ ਹੈਗਾ ਭਜਾ ਕੇ ਮੋਟਰਸਾਈਕਲ ਜਾ ਰਿਹਾ, ਉਹ ਪਿੱਛਾ ਕਰ ਰਹੇ। ਤਾਂ ਜਿਸ ਤੇ ਸਾਰੇ ਸੀਨੀਅਰ ਅਫੀਸਰਸ ਨੂੰ ਜਿਹੜਾ ਹੈਗਾ ਕੰਟਰੋਲ ਤੋਂ ਫਲੈਸ਼ ਮੈਸੇਜ ਫਲੈਸ਼ ਹੋਇਆ, ਉਹਨਾਂ ਨੂੰ ਵੀ ਰਸ਼ ਕੀਤਾ ਗਿਆ ਇੱਥੇ ਮੌਕਾ ਦੇ ਉੱਪਰ। ਤਾਂ ਇੱਥੇ ਜਦੋਂ ਪੁਲਿਸ ਪਾਰਟੀ ਸਾਡੀ ਇਸ ਜਿਹੜੀ ਵਾਰਦਾਤ ਵਾਲੀ ਥਾਂ ਤੇ ਪਹੁੰਚੀ, ਤਾਂ ਪੁਲਿਸ ਪਾਰਟੀ ਮੋਟਰਸਾਈਕਲ ਤੇ ਜਿਹੜਾ ਸਸਪੈਕਟ ਸੀ, ਉਹਨੇ ਇੱਕ ਫਾਇਰ ਹੋਰ ਜਿਹੜਾ ਹੈਗਾ ਆਪਣਾ ਮੋਟਰਸਾਈਕਲ ਉਹਦਾ ਜਿਹੜਾ ਛੱਡ ਕੇ ਉਹਨੇ ਆਪਣੇ ਪਿਸਟਲ ਦੇ ਵਿੱਚੋਂ ਇੱਕ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ, ਜਿਹੜਾ ਸਾਡੀ ਸਰਕਾਰੀ ਜਿਹੜੀ ਸੀਆਈਏ ਦੀ ਸਾਡੀ ਗੱਡੀ ਹੈਗੀ ਸਕਾਰਪੀਓ, ਉਹਦੇ ਲੈਫਟ ਡੋਰ ਦੇ ਵਿੱਚ ਜਿਹੜਾ ਲੱਗਿਆ। ਐਂਡ ਪੁਲਿਸ ਪਾਰਟੀ ਨੇ ਅੱਗੇ ਘੇਰਾਬੰਦੀ ਕੀਤੀ ਆਪਣੀ ਮੁਸਤੈਦੀ ਨਾਲ, ਜਿਹੜੀ ਹੈਗੀ ਫੁਰਤੀ ਦੇ ਨਾਲ ਉਹਨਾਂ ਨੇ ਘੇਰਾਬੰਦੀ ਕੀਤੀ, ਜਿਹਦੇ ਵਿੱਚ ਸਾਡੇ ਜਤਨ ਜਿਹੜੇ ਹੈਗੇ ਸ਼ਰਮਾ ਏਐਸਆਈ, ਉਹਦੇ ਵੱਲੋਂ ਉਹਨੂੰ ਵਾਰਨਿੰਗ ਦਿੱਤੀ ਗਈ ਐਂਡ ਇੱਕ ਫਾਇਰ ਕੀਤਾ ਗਿਆ। ਤੇ ਜਿਹੜੇ ਸਾਡੇ ਦੂਸਰੇ ਸਾਡੇ ਏਐਸਆਈ ਪਰਮਿੰਦਰ ਸੀ, ਉਹਦੇ ਵੱਲੋਂ ਵੀ ਜਿਹੜਾ ਹੈਗਾ ਵਾਰਨਿੰਗ ਦਿੱਤੀ ਗਈ, ਉਹਨੂੰ ਸਰੈਂਡਰ ਕਰਨ ਵਾਸਤੇ ਕਿਹਾ। ਤਾਂ ਪੰਦਰਾਂ ਵੀਹ ਮਿੰਟ ਦਾ ਜਿਹੜਾ ਇੱਥੇ ਸਮਾਂ ਲੱਗਿਆ, ਉਹਦੇ ਵੱਲੋਂ ਸਰੈਂਡਰ ਨਹੀਂ ਕੀਤਾ ਗਿਆ ਐਂਡ ਈਵਨ ਕਿ ਪੁਲਿਸ ਪਾਰਟੀ ਦੇ ਉੱਪਰ ਉਹਨੇ ਦੁਬਾਰਾ ਫਿਰ ਜਿਹੜੀ ਮਾਰ ਦੇਣ ਦੀ ਨੀਅਤ ਨਾਲ ਜਿਹੜਾ ਫਾਇਰ ਕੀਤਾ। ਤਾਂ ਜਦੋਂ ਰਿਟੈਲੀਏਸ਼ਨ ਦੇ ਵਿੱਚ ਪੁਲਿਸ ਪਾਰਟੀ ਨੇ ਆਪਣੀ ਤੇ ਆਪਣੇ ਸਾਥੀਆਂ ਦੀ ਜਿਹੜੀ ਹੈਗੀ ਪ੍ਰੋਟੈਕਸ਼ਨ ਦੇ ਵਿੱਚ ਜਿਹੜਾ ਫਾਇਰ ਕੀਤਾ, ਉਹਦੀ ਜਿਹੜੀ ਖੱਬੀ ਲੱਤ ਦੇ ਵਿੱਚ ਲੱਗਿਆ। ਤਾਂ ਬਾਅਦ ਦੇ ਵਿੱਚ ਜਿਹੜੀ ਮੌਕਾ ਦੇ ਉੱਪਰੋਂ ਰਿਕਵਰੀ ਹੋਈ, ਸਾਡੀਆਂ ਟੀਮਸ ਇੱਥੇ ਪਹੁੰਚਿਆ, ਜਿਨ੍ਹਾਂ ਦੇ ਵਿੱਚ ਸਾਡੇ ਐਸਪੀ ਡਿਟੈਕਟਿਵ ਮਿਸਟਰ ਸਰਬਜੀਤ ਰਾਏ, ਸਾਡੇ ਡੀਐਸਪੀ ਡੀ ਇੰਦਰਜੀਤ ਸੈਣੀ, ਸਾਡੇ ਜਿਹੜੇ ਇੱਥੋਂ ਦੇ ਡੀਐਸਪੀ ਕਰਤਾਰਪੁਰ ਮਿਸਟਰ ਵਿਜੇ ਕੁੰਵਰ ਜੀ ਤੇ ਸਾਡੇ ਇੰਸਪੈਕਟਰ ਸੀਏ ਪੁਸ਼ਬਾਲੀ, ਇੰਸਪੈਕਟਰ ਸਾਡੇ ਇੱਥੋਂ ਦੇ ਐਸਐਚਓ ਮਕਸੂਦਾ ਵਿਕਰਮ, ਇਹ ਸਾਰੇ ਇੱਥੇ ਮੌਕਾ ਪਰ ਜਿਹੜੇ ਰਸ਼ ਕੀਤੇ। ਇਹ ਪੁਲਿਸ ਪਾਰਟੀ ਨੂੰ ਇਹਨਾਂ ਨੇ ਬੈਕਅਪ ਵਾਸਤੇ ਸਪੋਰਟ ਲਈ ਇੱਥੇ ਆਪਣੀ ਫੋਰਸ ਦੇ ਨਾਲ ਇੱਥੇ ਪਹੁੰਚੇ। ਤਾਂ ਏਰੀਆ ਦਾ ਜਾਇਜ਼ਾ ਲਿਆ। ਇੱਥੋਂ ਜਿਹੜੇ ਹੈਗੇ ਨੇ ਤਿੰਨ ਪਿਸਟਲ ਇਹ ਤੋਂ ਰਿਕਵਰ ਹੋਏ ਨੇ। ਜਿਹੜਾ ਦੋਸ਼ੀ ਹੈਗਾ ਉਹਦੀ ਨਾਮ ਪਤਾ ਪੁੱਛਿਆ ਗਿਆ ਤਾਂ ਉਹਦੇ ਵਿੱਚ ਪਾਇਸ ਆਈਡੀ ਦੇ ਅਸੀਂ ਉਹਦਾ ਰਿਕਾਰਡ ਚੈੱਕ ਕੀਤਾ, ਉਹਦੇ ਉੱਤੇ ਵੀਹ ਮੁਕੱਦਮੇ ਜਿਹੜੇ ਹੈਗੇ ਨੇ, ਜਿਹੜੀਆਂ ਹੀਨੀਅਸ ਕੇਸਿਸ ਨੇ, ਹੀਨੀਅਸ ਧਾਰਾਵਾਂ ਨੇ, ਉਹਨਾਂ ਦੇ ਉੱਤੇ ਜਿਹੜੇ ਹੈਗੇ ਦਰਜ ਹੋਣੇ ਪਾਏ ਗਏ, ਜਿਨ੍ਹਾਂ ਦੇ ਵਿੱਚ ਉਹਦੇ ਮਰਡਰ ਦੇ, ਡਕੈਤੀ ਦੇ, ਐਨਡੀਪੀਐਸ ਦੇ, ਰੋਬਰੀ ਦੇ ਐਂਡ ਜਿਹੜੇ ਉਹਦੇ attempt to murder and murder, ਇਹ ਸਾਰੇ ਕੇਸਿਸ ਉਹਦੇ ਤੇ ਦਰਜ ਹੋਣੇ ਪਾਏ ਗਏ ਨੇ। ਤੇ ਤਿੰਨ ਪਿਸਟਲ ਵਿਦ ਜਿਹੜੇ ਇਹਦਾ ਸਾਜਨ ਨਈਅਰ ਨਾਮ ਹੈਗਾ।
ਕੀ ਨਾਮ ਨਾਮ ਕੀ ਹੈ ਇਹਦਾ?
ਇਹ ਅੰਮ੍ਰਿਤਸਰ ਦਾ ਜਿਹੜਾ ਹੈਗਾ ਉੱਥੇ ਏਰੀਆ ਦੇ ਇਸਲਾਮਾਬਾਦ ਏਰੀਆ ਦੇ ਵਿੱਚ ਅ, ਰਹਿੰਦਾ ਹੈ।
ਹਥਿਆਰ ਕਿੱਥੋਂ ਲੈ ਕੇ ਆ ਰਿਹਾ ਸੀ ਤੇ ਕਿੱਥੇ ਇਹਨੇ ਦੇਣੇ ਸੀ, ਇਹਦੇ ਕੋਈ ਹਲੇ ਜਾਣਕਾਰੀ?
ਕੋਈ ਵਾਰਦਾਤ ਨੂੰ
ਉਹ ਹਲੇ ਮੈਟਰ ਆਫ ਪਾਰਟ ਆਫ ਇਨਵੈਸਟੀਗੇਸ਼ਨ ਹੈ। ਜਦੋਂ ਹੁਣ ਇਹਨੂੰ ਅਸੀਂ ਹਸਪੀਟਲ ਭੇਜਿਆ ਹੈਗਾ ਕਿਉਂਕਿ ਉਹਦੇ ਗੋਲੀ ਲੱਗੀ ਆ ਲੱਤ ਦੇ ਵਿੱਚ, ਤਾਂ ਜਦੋਂ ਬਾਅਦ ਦੇ ਵਿੱਚ ਉਹਦੀ ਅਸੀਂ ਕਸਟਡੀ 'ਚ ਲੈ ਕੇ ਉਹਦੀ ਪੁੱਛਗਿੱਛ ਜਿਹੜੀ ਅੱਗੇ ਕੀਤੀ ਜਾਏ।
ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਲੰਧਰ 'ਚ?
ਇੰਨੇ ਵੈਪਨ ਲੈ ਕੇ ਜਿਹੜੇ ਹੈਗੇ ਉਹਦੇ ਵਿੱਚ ਤਿੰਨ ਪਿਸਟਲ ਸੀ ਉਹਦੇ ਕੋਲੇ, ਇੰਨਾ ਜਿਹੜਾ ਹੈਗਾ ਲਾਈਵ ਜਿਹੜਾ ਉਹਦੇ ਕੋਲ ਐਮੂਨੀਸ਼ਨ ਹੈਗਾ ਸੀ, ਤਾਂ ਵੱਡੀ ਵਾਰਦਾਤ ਨੂੰ ਅੰਜਾਮ ਦੇਣੀ ਦਾ ਹੀ ਜਿਹੜਾ ਹੈਗਾ ਤੋਂ ਆਪਾਂ ਅ, ਸੋਚ ਸਕਦੇ ਹਾਂ।
ਠੀਕ।
ਕਾਰੋਬਾਰੀ ਦੇ ਨਾਲ ਹੁਣ ਲੁੱਟ-ਖੋਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਲਗਾਤਾਰ ਲੁੱਟਾਂ ਖੋਹਾਂ ਕਰਨ ਵਾਲਿਆਂ ਦੀ ਜੋ ਅ, ਹੌਸਲੇ ਨੇ ਉਹ ਕਾਫੀ ਵੱਧਦੇ ਹੋਏ ਦਿਖਾਈ ਦੇ ਰਹੇ ਨੇ ਤੇ ਅਜਿਹਾ ਹੀ ਇੱਕ ਹੋਰ ਮਾਮਲਾ ਬਟਾਲਾ ਦਾ ਸਾਹਮਣੇ ਆਇਆ, ਜਿੱਥੇ ਇੱਕ ਕਾਰੋਬਾਰੀ ਦੇ ਨਾਲ ਲੁੱਟ ਖੋਹ ਕੀਤੀ ਗਈ ਹੈ। ਕਾਰੋਬਾਰੀ ਦੇ ਨਾਲ ਲੁੱਟ ਖੋਹ ਕੀਤੀ ਜਾਂਦੀ, ਉਹਦਾ ਸਮਾਨ ਲੈ ਕੇ ਫਰਾਰ ਹੋ ਜਾਂਦੇ ਨੇ ਲੁਟੇਰੇ। ਕਾਰੋਬਾਰੀ ਦਾ ਕਹਿਣਾ ਹੈ ਕਿ ਉਹ ਸਮਾਨ ਦੀ ਸਪਲਾਈ ਲੈ ਕੇ ਅ, ਜਾ ਰਿਹਾ ਸੀ ਤੇ ਕੁਝ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਉਸ ਨੂੰ ਰਸਤੇ ਦੇ ਵਿੱਚ ਹੀ ਰੋਕ ਲਿੱਤਾ ਜਾਂਦਾ ਹੈ ਤੇ ਉੱਥੇ ਇਹਨਾਂ ਦੇ ਵੱਲੋਂ ਰੋਕ ਕੇ ਸਮਾਨ ਖੋਹ ਲਿੱਤਾ ਜਾਂਦਾ, ਲੁੱਟ ਖੋਹ ਕੀਤੀ ਜਾਂਦੀ ਹੈ। ਪਰ ਉੱਥੇ ਜਦੋਂ ਪੁਲਿਸ ਤੇ ਪੁਲਿਸ ਨੂੰ ਇਸ ਦੇ ਵੱਲੋਂ ਇਤਲਾਹ ਕੀਤੀ ਜਾਂਦੀ ਹੈ ਤਾਂ ਪੁਲਿਸ ਤਿੰਨ ਘੰਟੇ ਦੇਰੀ ਦੇ ਨਾਲ ਆਉਂਦੀ ਹੈ। ਇਹ ਇਲਜ਼ਾਮ ਜਿਹੜੇ ਨੇ ਉਸ ਵਪਾਰੀ ਦੇ ਵੱਲੋਂ ਲਗਾਏ ਗਏ ਨੇ ਕਿ ਪੁਲਿਸ ਤਿੰਨ ਘੰਟੇ ਦੇਰੀ ਦੇ ਨਾਲ ਆਉਂਦੀ ਹੈ, ਜਿਸ ਤੋਂ ਬਾਅਦ ਕਾਫੀ ਇਸ ਦੇ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਹੁਣ ਵਪਾਰੀ ਦੇ ਵੱਲੋਂ। ਤੇ ਨਾਲ ਦੇ ਨਾਲ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿੰਜ ਅ, ਜਿਹੜਾ ਹੈ ਉਹ ਵਪਾਰੀ ਜਾਂਦਾ ਹੈ ਤੇ ਉਸ ਦੇ ਨਾਲ ਲੁੱਟ ਖੋਹ ਕੀਤੀ ਜਾਂਦੀ ਹੈ। ਤਾਂ ਉਸ ਦੇ ਵੱਲੋਂ ਜਦੋਂ ਇਲਜ਼ਾਮ ਲਗਾਏ ਜਾਂਦੇ ਨੇ ਤੇ ਗੱਲਬਾਤ ਕਰਦੇ ਹਾਂ ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਅਮੂਲ ਆਈਸਕ੍ਰੀਮ ਡਿਸਟ੍ਰੀਬਿਊਟਰ ਹਾਂ ਸਰ ਬਟਾਲੇ ਦਾ, ਨਾਲ ਮੇਰੇ ਕੋਲ ਕੋਲਡ ਡਰਿੰਕ ਦਾ ਮੇਰਾ ਹੋਲਸੇਲ ਦਾ ਕੰਮ ਹੈ ਬਟਾਲੇ ਦੇ ਵਿੱਚ। ਅੱਜ ਬਟਾਲੇ 'ਚ ਮੈਂ ਸਰ ਵੇਖੋ, ਅਸੀਂ ਤਾਂ ਅੱਗੇ ਡਰ ਦੇ ਮਾਹੌਲ 'ਚ ਕੰਮ ਕਰ ਰਹੇ, ਪਰ ਇੰਨਾ ਗੰਦਾ ਕੰਮ ਹੋਇਆ ਅੱਜ ਬਟਾਲੇ ਦੇ ਵਿੱਚ। ਮੈਂ ਇੱਕ ਗੱਲ ਕਹਾਂਗਾ ਤੁਹਾਡੇ ਮਾਧਿਅਮ ਤੋਂ ਆਪਣੇ ਭਰਾਵਾਂ ਨੂੰ ਕਿ ਸਾਰੇ ਦੁਕਾਨਾਂ ਬੰਦ ਕਰ ਦਿਓ, ਚਾਬੀ ਐਸਐਸਪੀ ਸਾਹਿਬ ਤੇ ਐਮਐਲਏ ਸਾਹਿਬ ਨੂੰ ਦੇ ਦਿਓ, ਕਿਉਂਕਿ ਅਸੀਂ ਇੱਥੇ ਸੇਫ ਨਹੀਂ ਹੈ। ਮੈਂ ਸੀਐਮ ਸਾਹਿਬ ਨੂੰ ਵੀ ਤੁਹਾਡੇ ਮਾਧਿਅਮ ਤੋਂ ਕਹਾਂਗਾ ਕਿ ਦਿਨ ਦਿਹਾੜੇ ਦਿਨ ਦਿਹਾੜੇ ਸ਼ਾਮ ਛੇ ਵਜੇ ਮੈਂ ਮਾਲ ਆਪਣਾ ਲਾਇਆ, ਮੈਂ ਬਾਜ਼ਾਰ 'ਚ ਕਲੈਕਸ਼ਨ ਕਰਨ ਡਿਆ ਪੇਮੈਂਟਾਂ ਦੀ, ਘੱਟੋ ਘੱਟ ਚਾਰ ਤੋਂ ਪੰਜ ਲੱਖ ਮੇਰੇ ਜੇਬ 'ਚ ਕਲੈਕਸ਼ਨ ਸੀਗੀ ਮੇਰੀ। ਮੈਂ ਕਰਕੇ ਇੱਥੋਂ ਆਪਣੇ ਵੱਲ ਜਾ ਰਿਹਾ ਅੱਗੇ ਕਲੈਕਸ਼ਨ ਕਰਨ ਵਾਸਤੇ। ਇੱਥੇ ਇੱਕ ਬੰਟੀ ਨਾਮ ਦਾ ਬੰਦਾ ਜਿਹੜਾ ਕੋਲਡ ਡਰਿੰਕ ਦਾ ਕੰਮ ਕਰਦਾ ਵਾ ਇੱਥੇ ਬਟਾਲੇ ਦੇ ਵਿੱਚ, ਨਾਲ ਰਾਜਾ ਰਾਜਾ ਨਾਮ ਹੈ ਕਾਹਨੂੰਵਾਨ ਰੋਡ ਦੇ ਵਿੱਚ, ਉਹਨਾਂ ਨੇ ਰੇਕੀ ਕੀਤੀ ਹੋਏਗੀ ਮੇਰੇ ਦੀ। ਮੇਰੇ ਮਗਰ ਦਸ ਤੋਂ ਪੰਦਰਾਂ ਬੰਦੇ ਲੈ ਕੇ ਮੇਰੇ ਮਗਰ ਆ ਗਏ ਨੇ। ਇੱਥੇ ਮੈਨੂੰ ਗੱਡੀ ਦੇ ਵਿੱਚ ਆ ਕੇ ਮਾਰਨ ਨੂੰ ਪਏ ਨੇ। ਇਹਨਾਂ ਨੇ ਮੇਰਾ ਗਲਾ ਘੋਟਣ ਦੀ ਕੋਸ਼ਿਸ਼ ਕੀਤੀ, ਮੇਰੇ ਕ- ਕੋਲੋਂ ਜਿੰਨਾ ਕੈਸ਼ ਸੀਗਾ ਉਹ ਖੋਹ ਲਿਆ, ਮੇਰੇ ਕੋਲੋਂ ਜੇ ਮੇਰੀ ਗੱਡੀ ਦੀ ਚਾਬੀ ਖੋਹਣ ਦੀ ਕੋਸ਼ਿਸ਼ ਕੀਤੀ ਆ, ਮੈਨੂੰ ਬਾਹਰ ਸੁੱਟਣਾ ਚਾਹਿਆ, ਮੈਂ ਨਿਕਲਿਆ ਨਹੀਂ। ਮੈਂ ਆਪਣੀ ਗੱਡੀ ਦੀ ਚਾਬੀ ਉਹਨਾਂ ਕੋਲ ਖੋਹੀ ਹੈ, ਮੈਨੂੰ ਮਾਰਿਆ ਕੁੱਟਿਆ ਵਾ। ਪਰ ਮੈਂ ਦੇਖੋ ਇੱਕ ਚੀਜ਼ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਨੂੰ ਵੀ ਕਿ ਤਿੰਨ ਘੰਟੇ ਹੋ ਗਏ ਇਸ ਇਨਸੀਡੈਂਟ ਨੂੰ ਹੋਏ ਨੂੰ, ਹਜੇ ਤੱਕ ਐਫ ਆਈ ਆਰ ਨਹੀਂ ਦਰਜ ਹੋਈ ਬਟਾਲੇ 'ਚ। ਕੀ ਮਾਹੌਲ ਹੈ ਬਟਾਲੇ ਦਾ? ਮੈਂ ਐਸਐਸਪੀ ਸਾਹਿਬ ਨੂੰ ਪਰਸਨਲੀ ਫੋਨ ਤੇ ਗੱਲ ਕੀਤੀ ਹੈ, ਐਮਐਲਏ ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਉਹ ਕਹਿੰਦੇ ਮੈਂ ਮੌਕੇ ਤੇ ਪੁਲਿਸ ਭੇਜਣਾ। ਹੁਣ ਆ ਕੇ ਮੇਰੇ ਬਿਆਨ ਲਏ ਗਏ ਨੇ। ਮੈਂ ਇੱਕੋ ਮੰਗ ਕਰਨਾ ਸਾਰਿਆਂ ਕੋ, ਡੀਸੀ ਸਾਹਿਬ ਨੂੰ ਵੀ ਕਹਿਣਾ, ਐਸਐਸਪੀ ਸਾਹਿਬ ਨੂੰ ਵੀ ਕਹਿਣਾ, ਅਗਰ ਉਹ ਸਾਡੀ ਪ੍ਰੋਟੈਕਸ਼ਨ ਨਹੀਂ ਕਰ ਸਕਦੇ, ਕਲੀਅਰ ਕਹਿ ਦਿਓ ਦੁਕਾਨਾਂ ਬੰਦ ਕਰ ਦਿਓ, ਅਸੀਂ ਕੰਮ ਨਹੀਂ ਕਰਾਂਗੇ। ਮੈਂ ਪਿਛਲੇ ਸਾਲ ਭਾਜੀ ਤੁਹਾਨੂੰ ਦੱਸਣਾ ਚਾਹਾਂਗਾ, ਘੱਟੋ ਘੱਟ ਅਠਾਰਾਂ ਤੋਂ ਵੀਹ ਲੱਖ ਰੁਪਈਆ ਜੀਐਸਟੀ ਦਿੱਤਾ ਮੈਂ ਗਵਰਨਮੈਂਟ ਨੂੰ। ਕਾਹਦੇ ਵਾਸਤੇ ਦਿੱਤਾ? ਆਹ ਹਾਲ ਕਰਾਉਣ ਲਈ, ਆਪਣਾ ਆਹ ਕੱਪੜੇ ਬਣਾਉਣ ਲਈ। ਇਹ ਵਾ ਪੰਜਾਬ, ਇਹ ਬਿਹਾਰ ਨੂੰ ਵੀ ਮਾੜਾ ਹੋ ਗਿਆ। ਮੁੱਖ ਮੰਤਰੀ ਸਾਹਿਬ, ਸੀਐਮ ਸਾਹਿਬ, ਬਾਹਰ ਨਿਕਲੋ, ਸੌ ਸੌ ਗਨਮੈਨ ਆਪਣੇ ਨਾਲ ਨਾ ਰੱਖੋ, ਵਪਾਰੀਆਂ ਨੂੰ ਦਿਓ ਜਿਹੜੇ ਤੁਹਾਡੀਆਂ ਤਨਖਾਹਾਂ ਦੇਣ ਡਏ ਨੇ। ਇੱਥੇ ਭੁੱਖੇ ਮਰਨ ਡਏ ਅਸੀਂ, ਕੰਮ ਸਾਡੇ ਨਹੀਂ ਹੈਗੇ, ਆਪ ਮਿਹਨਤਾਂ ਕਰਨ ਡਏ, ਗੱਡੀਆਂ ਚਲਾਉਣ ਡਏ ਆ ਤੇ ਤੁਸੀਂ ਏਸੀ ਵਾਲੇ ਕਮਰਿਆਂ 'ਚ ਬਹਿਣ ਡਏ ਹੋ। ਬਟਾਲੇ ਦੇ ਵਿੱਚ ਇੰਨਾ ਬੁਰਾ ਹਾਲ ਹੋ ਚੁੱਕਾ ਨਾ, ਜੇ ਤੁਸੀਂ ਨਹੀਂ ਪ੍ਰੋਟੈਕਸ਼ਨ ਕਰ ਸਕਦੇ, ਕਲੀਅਰ ਕਹੋ। ਮੈਂ ਤੁਹਾਨੂੰ ਕਲੀਅਰ ਕਹਿੰਦਾ ਜੇ, ਸਵੇਰੇ ਸਟੇਟਮੈਂਟ ਦਿਓ, ਮੈਂ ਪੰਜਾਬ ਨਹੀਂ ਸਾਂਭ ਸਕਦਾ, ਪੰਜਾਬ 'ਚ ਗੁੰਡਾ ਰਾਜ ਹੋ ਗਿਆ। ਜਾਂ ਤੇ ਮੈਨੂੰ ਐਫ ਆਈ ਆਰ ਦਿਓ, ਬੰਦੇ ਹੁਣੇ ਅੰਦਰ ਦਿਓ, ਨਹੀਂ ਤਾਂ ਸਟੇਟਮੈਂਟ ਦਿਓ ਕਿ ਵਪਾਰੀ ਪੰਜਾਬ ਛੱਡ ਦੇਵੇ। ਉਦਾਂ ਤੁਸੀਂ ਕਹਿੰਦੇ ਹੋ ਬਾਹਰੋਂ ਕੰਮ ਕਰਨਾ ਹੋ ਇੱਥੇ ਪੰਜਾਬ 'ਚ, ਉਹ ਇੱਥੋਂ ਦੇ ਅੰਦਰ ਬਚਾ ਲਓ। ਮੇਰਾ ਤੇ ਇਸ ਵੇਲੇ ਜੀ ਕਰਨ ਡਿਆ ਪੰਜਾਬ ਛੱਡ ਦੇਵਾਂ ਕਿ ਬਾਹਰਲੀ ਕੰਟਰੀ ਚਲ ਜਾ। ਤੁਸੀਂ ਸਾਡੀ ਰਾਖੀ ਵੀ ਨਹੀਂ ਕਰ ਸਕਦੇ।
ਖੋਸਲਾ ਸਾਹਿਬ ਕੋ ਚੱਲੇਗਾ।
ਸਰ, ਮੈਂ ਇਹੋ ਹੀ ਗੱਲ ਤੇ ਰੋਣਾ ਪਿਆ। ਅਸੀਂ ਇਹ ਸਰਕਾਰ ਲਿਆਂਦੀ ਸੀ, ਮੈਂ ਤੁਹਾਨੂੰ ਆ ਮੇਰੇ ਕੋਲ ਵੀਡੀਓ ਹੈ, ਮੈਂ ਕੇਜਰੀਵਾਲ ਸਾਹਿਬ ਨੂੰ ਕਿਹਾ ਸੀਗਾ ਕਿ ਵਪਾਰੀ ਡਰ ਦੇ ਮਾਹੌਲ 'ਚ ਕੰਮ ਕਰ ਰਿਹਾ, ਵਪਾਰੀ ਨੂੰ ਪ੍ਰੋਟੈਕਸ਼ਨ ਚਾਹੀਦੀ ਹੈ। ਉਹਨਾਂ ਨੇ ਕਿਹਾ ਇਹ ਵਪਾਰੀ ਨੂੰ ਪ੍ਰੋਟੈਕਸ਼ਨ ਦੇਵਾਂਗੇ। ਇੱਥੇ ਤੇ ਉਹਨਾਂ ਨੇ ਆਪਣੇ ਬੰਦਿਆਂ ਨੂੰ ਪ੍ਰੋਟੈਕਸ਼ਨ ਦੇ ਦਿੱਤੀ ਹੈ। ਆ ਜੋ ਹਾਲ ਅੱਜ ਮੇਰਾ ਹੋਇਆ ਜੀ, ਮੈਂ ਨਹੀਂ ਸਮਝਦਾ ਕਿ ਬਟਾਲੇ ਦੇ ਕਿਸੇ ਪਬਲਿਕ ਨੂੰ ਕੰਮ ਕਰਨਾ ਚਾਹੀਦਾ।
ਖੋਸਲਾ ਸਾਹਿਬ, ਅਹ ਕਿਹੜੇ ਹਥਿਆਰਾਂ ਦੇ ਨਾਲ ਹਮਲਾ ਹੋਇਆ ਤੁਹਾਡੇ?
ਸਰ, ਮੈਨੂੰ ਆ ਕੇ ਉਹਨਾਂ ਨੇ ਚਪੇੜਾਂ ਮਾਰੀਆਂ, ਮੈਨੂੰ ਉਹਨਾਂ ਕੋਲ ਲੋਹੇ ਦਾ ਕੜਾ ਕੁੜਾ ਪਾਇਆ ਦਾ, ਉਹ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਆਪਣੇ ਆਪ ਨੂੰ ਬਚਾਇਆ। ਮੇਰੀ ਗੱਡੀ ਦੇ ਅੰਦਰ ਰੱਸਾ ਪਿਆ ਨਾ, ਮੇਰਾ ਮੇਰਾ ਰੱਸਾ ਪਿਆ ਜਿੰਨਾ ਮੈਂ ਆਪਣੀ ਬੰਨ੍ਹਦਾ ਵਾ, ਆਹ ਰੱਸਾ ਉਹਦੇ ਨਾਲ ਮੇਰਾ ਗਲਾ ਘੋਟਣ ਨੂੰ ਪਏ ਨੇ। ਹੈਲੋ, ਇਹਦੇ ਨਾਲ ਮੇਰਾ ਗਲਾ ਘੋਟਣ ਨੂੰ ਪਏ ਨੇ ਉਹ। ਆਹ ਰੱਸਾ ਮੇਰਾ ਸਮਾਨ ਬੰਨਣ ਵਾਲਾ ਦੂਜੀ ਬਾਰੀ ਚੋਂ ਆ ਕੇ ਮੇਰਾ ਗਲਾ ਘੋਟਣ ਨੂੰ ਪਏ ਨੇ। ਕੀ ਇਹ ਚਾਹੁੰਦੇ ਅਸੀਂ ਕੰਮ ਕਰਨ ਲਈ? ਦੇਖੋ, ਮੈਂ ਬਟਾਲੇ 'ਚ ਕੰਮ ਕਰ ਰਿਹਾ, ਜੇਕਰ ਮੈਂ ਸਸਤਾ ਸਮਾਨ ਦੇ ਰਿਹਾ, ਉਹ ਮੈਨੂੰ ਵਾਰਾ ਖਾਂਦਾ ਮੈਂ ਦਿੰਦਾ। ਮੈਂ ਕਿਸੇ ਨੂੰ ਕੋਈ ਤੰਗ ਨਹੀਂ ਕਰ ਰਿਹਾ। ਮੈਂ ਜੀਐਸਟੀ ਤੇ ਮਾਲ ਮੰਗਾਉਣਾ, ਬਿੱਲ ਤੇ ਮਾਲ ਮੰਗਾਉਣਾ, ਬਿੱਲ ਤੇ ਮਾਲ ਵੇਚਣਾ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਪ੍ਰਸ਼ਾਸਨ?
ਸਰ, ਮੈਂ ਪ੍ਰਸ਼ਾਸਨ ਤੋਂ ਇੱਕੋ ਗੱਲ ਕਹਾਂਗਾ, ਇੱਕ ਤਾਂ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਦੂਸਰਾ ਉਹਨਾਂ ਬੰਦਿਆਂ ਨੂੰ ਫੜ ਕੇ ਹੁਣੇ ਅੰਦਰ ਦਿੱਤਾ ਜਾਵੇ, ਮੈਨੂੰ ਐਫ ਆਈ ਆਰ the copy ਦਿੱਤੀ ਜਾਵੇ, ਜੋ ਬਣਦੀ ਕਾਰਵਾਈ ਉਹਨਾਂ ਨੇ ਪੂਰੀ ਕੀਤੀ ਜਾਵੇ। ਮੇਰੇ ਪੈਸੇ ਖੋਹ ਕੇ ਲੈ ਗਏ ਨੇ, ਮੇਰੀ ਚਾਰ ਤੋਂ ਪੰਜ ਤੋਂ ਸਰ ਚਾਰ ਤੋਂ ਪੰਜ ਲੱਖ ਰੁਪਈਆ ਮੇਰੇ ਕੋਲ, ਮੇਰੀ ਮੇਰੀ ਕਲੈਕਸ਼ਨ ਹੈ ਮੇਰੇ ਕੋਲ, ਮੈਂ ਅਮੂਲ ਡਿਸਟ੍ਰੀਬਿਊਟਰ ਹਾਂ। ਦੇਖੋ, ਇਸ ਵੇਲੇ ਇਸ ਵੇਲੇ ਮੇਰੀ ਆਈਸਕ੍ਰੀਮ ਦਾ ਸੀਜ਼ਨ ਚੱਲ ਰਿਹਾ, ਮੈਂ ਇਹਨਾਂ ਨੂੰ ਵੀ ਸਮਾਨ ਦਿੱਤਾ। ਵੇਖੋ, ਤੁਸੀਂ ਕਹੋਗੇ ਇਹ ਬਿਆਨ ਨਹੀਂ ਦਿੰਦੇ, ਅੱਜ ਮੇਰੇ ਨਾਲ ਹੋਇਆ, ਕੱਲ ਇਹਨਾਂ ਨਾਲ ਹੋ ਜਾਏਗਾ, ਕੀ ਕਰੋਗੇ? ਕੌਣ ਬਿਆਨ ਦੇਗਾ? ਜਿਹਦੇ ਨਾਲ ਹੋਇਆ ਉਹ ਬੋਲਣ ਡਿਆ, ਉਹਦਾ ਸੁਣ ਲਓ। ਤੁਸੀਂ ਤਾਂ ਉਹਦਾ ਵੀ ਨਹੀਂ ਸੁਣਨਾ ਚਾਹੁੰਦੇ। ਤਿੰਨ ਘੰਟੇ ਹੋ ਗਏ ਤੱਕ ਐਫ ਆਈ ਆਰ ਨਹੀਂ ਦਰਜ ਹੋਈ ਪੰਜਾਬ 'ਚ। ਇਹ ਗੁੰਡਾ ਰਾਜ ਨਹੀਂ ਹੈ ਤੇ ਕੀ ਹੈ?
ਪੁਲਿਸ ਤੇ ਗੈਂਗਸਟਰਾਂ ਵਿਚਾਲੇ ਇੱਕ ਵਾਰ ਫੇਰ ਮੁੱਠਭੇੜ ਹੋਈ ਹੈ। ਮਾਮਲਾ ਲੁਧਿਆਣਾ ਦਾ ਸਾਹਮਣੇ ਆ ਰਿਹਾ ਹੈ, ਜਿੱਥੇ ਲੁਧਿਆਣਾ ਦੇ ਵਿੱਚ ਪੁਲਿਸ ਤੇ ਗੈਂਗਸਟਰ ਆਮੋ ਸਾਹਮਣੇ ਹੋਏ ਨੇ। ਦੱਸਿਆ ਜਾ ਰਿਹਾ ਲੰਡਾ ਗੈਂਗ ਦੇ ਗੁਰਗਿਆਂ ਦੇ ਵਿੱਚ ਤੇ ਪੁਲਿਸ ਦੇ ਵਿਚਾਲੇ ਮੁੱਠਭੇੜ ਹੋਈ, ਜਿਸ ਦੇ ਵਿੱਚ ਗੈਂਗਸਟਰਾਂ ਦੀ ਲੱਤ ਤੇ ਗੋਲੀ ਵੀ ਲੱਗੀ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਲਗਾਤਾਰ ਜਿੱਥੇ ਗੈਂਗਸਟਰਾਂ ਤੇ ਪੁਲਿਸ ਦੇ ਵਿਚਾਲੇ ਮੁੱਠਭੇੜ ਦਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਪੁਲਿਸ ਲਗਾਤਾਰ ਗੈਂਗਸਟਰਵਾਦ ਤੇ ਕਾਬੂ ਪਾਉਣ ਦੇ ਲਈ ਕਾਰਵਾਈ ਕਰਦੀ ਪਈ ਹੈ, ਤੇ ਉੱਥੇ ਹੀ ਇਹ ਵੀ ਦੇਖਿਆ ਜਾ ਰਿਹਾ ਲੁਧਿਆਣਾ ਦੇ ਵਿੱਚ ਇੱਕ ਹੋਰ ਜਿਹੜਾ ਮਾਮਲਾ ਸਾਹਮਣੇ ਆਂਦਾ। ਲਗਾਤਾਰ ਪੂਰੇ ਪੰਜਾਬ ਦੇ ਵਿੱਚ ਗੈਂਗਸਟਰਾਂ ਤੇ ਗੈਂਗਸਟਰਵਾਦ ਤੇ ਠੱਲ ਪਾਉਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਜਦੋਂ ਲੁਧਿਆਣਾ ਦੇ ਵਿੱਚ ਇਸ ਤਰੀਕੇ ਦੀ ਜਾਣਕਾਰੀ ਮਿਲਦੀ ਹੈ, ਲੰਡਾ ਗੈਂਗ ਦੇ ਗੈਂਗਸਟਰ ਦੇ ਹੋਣ ਦੀ ਜਾਣਕਾਰੀ ਮਿਲਦੀ ਹੈ, ਤਾਂ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕੀਤੀ ਜਾਂਦੀ ਹੈ ਤੇ ਫਾਇਰਿੰਗ ਕੀਤੀ ਜਾਂਦੀ ਹੈ, ਇਹਨਾਂ ਦਾ ਐਨਕਾਊਂਟਰ ਕੀਤਾ ਜਾਂਦਾ, ਜਿਸ ਦੇ ਵਿੱਚ ਬਦਮਾਸ਼ਾਂ ਦੇ ਪੈਰ ਤੇ ਗੋਲੀ ਲੱਗ ਜਾਂਦੀ ਹੈ। ਤਾਂ ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲੈ ਕੇ ਜਾਇਆ ਗਿਆ ਉਸ ਗੈਂਗਸਟਰ ਨੂੰ ਤੇ ਉਸ ਤੋਂ ਪੂਰੀ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਲਗਾਤਾਰ ਜੋ ਵੀ ਗੱਲਬਾਤ ਸਾਹਮਣੇ ਆਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ।
ਹਾਂ, ਇੱਥੇ ਕਰ ਲਓ।
ਜੀ ਸਰ, ਕੀ ਜਿਹੜਾ ਕਾਊਂਟਰ ਹੋਇਆ ਹੈਗਾ ਜੀ, ਕੌਣ ਹੈਗਾ?
ਇਹ ਚਾਰ ਬੰਦੇ ਆਇਡੈਂਟੀਫਾਈਡ ਸੀਗੇ ਜੀ, ਤਿੰਨ ਬੰਦੇ ਆਪਾਂ ਫੜ ਲਏ ਸੀਗੇ। ਥੋੜ੍ਹੇ ਦਿਨ ਪਹਿਲਾਂ ਇਹਨਾਂ ਨੇ ਇੱਕ ਵਾਰਦਾਤ ਕੀਤੀ ਸੀਗੀ ਤੇ ਪੰਜ ਛੇ ਪਰਚੇ ਇਹਨਾਂ ਤੇ ਪਹਿਲਾਂ ਵੀ ਦਰਜ ਹੈ ਤੇ ਲੰਡਾ ਹਰੀਕੇ ਜਿਹੜਾ ਹੈ ਉਹਦੇ ਐਸੋਸੀਏਟਸ ਹੈ। ਇੱਕ ਬੰਦਾ ਇਹਨਾਂ ਵਿੱਚੋਂ ਡਾਇਰੈਕਟਲੀ ਉਹਦੇ ਨਾਲ ਗੱਲ ਕਰਦਾ ਹੈ।
ਹਾਂਜੀ।
ਫਿਰੌਤੀ, ਮਰਡਰ, ਅਟੈਂਪਟ ਟੂ ਮਰਡਰ ਦੇ ਵਾਰਦਾਤਾਂ ਇਹਨਾਂ ਨੇ ਕੀਤੀਆਂ ਹੋਈਆਂ।
ਹਾਂਜੀ।
ਤਿੰਨ ਬੰਦੇ ਆਪਾਂ ਪਹਿਲਾਂ ਫੜ ਲਏ ਸੀਗੇ ਤੇ ਉਹਨਾਂ ਦੀ ਸ਼ਨਾਖਤ ਤੇ ਇੱਕ ਇੱਕ ਬੰਦਾ ਜਿਹੜਾ ਇਹਨਾਂ ਦਾ ਐਸੋਸੀਏਟ ਸੀਗਾ ਇੱਥੇ ਛੁਪਿਆ ਹੋਇਆ ਸੀਗਾ ਤੇ ਜਦ ਪੁਲਿਸ ਨੇ ਘੇਰਾ ਪਾਇਆ ਤੇ ਇਹਦੇ ਕੋਲ ਵੈਪਨ ਸੀਗਾ, ਇਹਨੇ ਫਾਇਰਿੰਗ ਕੀਤੀ ਤੇ ਪੰਜ ਛੇ ਰਾਊਂਡ ਪੁਲਿਸ ਵੱਲੋਂ ਫਾਇਰ ਹੋਏ, ਪੰਜ ਛੇ ਰਾਊਂਡ ਇਸ ਵੱਲੋਂ ਵੀ ਫਾਇਰ ਹੋਏ ਤੇ ਕ੍ਰਿਟੀਕਲੀ ਇੰਜਰਡ ਇਹ ਹੋ ਗਿਆ ਜੀ ਤੇ ਇਹਨੂੰ ਸ਼ਿਫਟ ਕਰ ਕਰਤਾ ਆਪਾਂ ਸਿਵਲ ਹਸਪੀਟਲ 'ਚ।
ਹਾਂ ਸਰ।
ਸਰ, ਤੁਸੀਂ ਜਦੋਂ ਜੁਆਇਨ ਕੀਤਾ ਸੀ, ਗੈਂਗਸਟਰ ਨੂੰ ਸਾਫ਼ ਕਿਹਾ ਸੀਗਾ ਵੀ ਇੱਥੋਂ ਦੀ ਤੁਹਾਡੀ ਜਗ੍ਹਾ ਹੈ ਨਹੀਂ ਲੁਧਿਆਣਾ 'ਚ।
ਜੀ
ਤੁਹਾਡੇ ਜੁਆਇਨ ਕਰਦੇ ਹੀ ਆ ਵਾਰਦਾਤ ਹੋਈ
ਹਾਂ, ਤਾਂ ਵਾਰ ਮਿਲ ਗਿਆ ਨਾ ਦੇਖੋ ਜੀ।
ਜੀ।
ਹਾਂਜੀ,
ਤੁਸੀਂ ਆਉਣ ਵਾਲੇ ਟਾਈਮ 'ਚ ਗੈਂਗਸਟਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਗੈਂਗਸਟਰ ਬਹੁਤ ਜ਼ਿਆਦਾ ਸਕਰੀय ਹੈ ਲੁਧਿਆਣਾ ਦੇ ਵਿੱਚ?
ਨਹੀਂ, ਗੈਂਗਸਟਰ ਬਸ ਆਹੀ ਆਹੀ ਹੱਲ ਹੋਣਾ ਜਿਹੜਾ ਅੱਜ ਹੋਇਆ।
ਸਿੱਧਾ ਦੋ।
ਕਿੰਨੇ ਸਰ ਇਹਨਾਂ ਦੇ ਪਹਿਲਾਂ ਵੀ ਪਰਚੇ, ਕਿੰਨੇ
ਪ- ਪਰਚੇ ਹੈ,
ਕਿੰਨੇ ਕੁ ਮਾਮਲੇ
ਕੁ ਦਰਜ ਨੇ?
ਪੰਜ ਛੇ ਪਰਚੇ ਤਾਂ ਆਇਡੈਂਟੀਫਾਈ ਹੋਏ ਹੈ।
ਕੀ ਕੀ ਨਾਮ ਹੈਗਾ ਜਿਹੜਾ ਜੀ?
ਅ, ਸੁਮਿਤ ਨਾਮ, ਸੁਮਿਤ ਸੁਮਿਤ ਜਿਹੜਾ ਅੱਜ ਫੜਿਆ ਜਿਹੜਾ।
ਆ?
ਕਿੰਨੇ ਕਿੰਨੇ ਕੇਸਾਂ 'ਚੋਂ ਲੋੜੀਂਦਾ ਸੀਗਾ ਜੀ ਇਹ ਦੇਖੋ ਜੀ?
ਇਹ ਦੋ ਤਿੰਨ ਕੇਸ ਤਾਂ ਆਇਡੈਂਟੀਫਾਈ ਹੋਏ ਹੈ, ਬਾ- ਬਾਕੀ ਤੁਹਾਨੂੰ ਪ੍ਰੈਸ ਨੋਟ 'ਚ ਆਪਾਂ ਦੱਸ ਦੇਂਗੇ ਡਿਟੇਲ 'ਚ।
ਆ ਸਰ, ਕਿੰਨੇ ਕੁ ਫਾਇਰ ਉਹਦੇ ਵੱਲੋਂ ਕੀਤੇ ਗਏ, ਕਿੰਨੀ ਕ੍ਰਾਸ ਫਾਇਰਿੰਗ?
ਚਾਰ ਚਾਰ ਸ਼ਾਇਦ ਉਹ- ਉਹਦੇ ਵੱਲੋਂ ਹੋਏ ਹੈ ਤੇ ਛੇ ਸਾਡੇ ਵੱਲੋਂ ਹੋਏ ਹੈ।
ਹਾਂਜੀ।
ਤੇ ਕੋਈ ਪੁਲਿਸ ਕਰਮੀ ਤਾਂ ਨਹੀਂ ਜ਼ਖਮੀ ਹੋਇਆ ਜੀ?
ਨਹੀਂ, ਕੋਈ ਪੁਲਿਸ ਕਰਮੀ ਨਹੀਂ ਹੋਇਆ। Thank you, thank you.
ਠੀਕ ਹੈ sir.
Punjab ਤੇ ਹਰਿਆਣਾ ਦੇ ਵਿੱਚ ਪਾਣੀਆਂ ਨੂੰ ਲੈ ਕੇ ਤਲਖੀ ਲਗਾਤਾਰ ਜਾਰੀ ਹੈ ਤੇ ਉੱਥੇ ਹੀ ਵੇਖਿਆ ਜਾ ਰਿਹਾ ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਪਾਣੀ ਦੇਣ ਤੋਂ ਇਨਕਾਰ ਕੀਤਾ ਜਾ ਰਿਹਾ, ਦੂਸਰੇ ਪਾਸੇ ਮਾਮਲਾ ਬੀਤੇ ਦਿਨੀ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਕਿ ਕਿੱਥੇ ਸੈਂਟਰ ਤੱਕ ਪਹੁੰਚ ਗਿਆ ਸੀ, ਜਿਸ ਨੂੰ ਲੈ ਕੇ ਬੀਬੀਐਮਬੀ ਦਾ ਮਸਲਾ ਜੋ ਹੈ ਹੱਲ ਹੁੰਦਾ ਹੋਇਆ ਦਿਖਾਈ ਨਹੀਂ ਦੇ ਰਿਹਾ ਤੇ ਉੱਥੇ ਹੀ ਹੁਣ ਇਸ ਨੂੰ ਲੈ ਕੇ ਕਈ ਫੈਸਲੇ ਵੀ ਲਏ ਜਾ ਚੁੱਕੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਾਣੀਆਂ ਦਾ ਮੁੱਦਾ ਜਿਹੜਾ ਹੈ ਵੱਡਾ ਸਿਆਸਤ ਦਾ ਕਾਰਨ ਬਣਦਾ ਜਾ ਰਿਹਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਯਾਨੀ ਕਿ ਬੀਬੀਐਮਬੀ ਨੇ ਅੱਜ ਪੰਜਾਬ ਸਰਕਾਰ ਤੇ ਸਖਤ ਵਿਰੋਧ ਦੇ ਬਾਵਜੂਦ ਹਰਿਆਣਾ ਨੂੰ ਭਾਖੜਾ ਜਿਹੜਾ ਡੈਮ ਹੈ ਉਸ ਤੋਂ ਜਿਹੜਾ ਪਚਾਸੀ ਸੌ ਕਿਊਸਿਕ ਵਾਧੂ ਪਾਣੀ ਦੇਣ ਦਾ ਫੈਸਲਾ ਕਰ ਲਿਆ। ਇੱਕ ਪਾਸੇ ਪੰਜਾਬ ਸਰਕਾਰ ਲਗਾਤਾਰ ਇਸ ਤੋਂ ਇਨਕਾਰ ਕਰਦੀ ਹੋਈ ਦਿਖਾਈ ਦੇ ਰਹੀ ਸੀ, ਉਸ ਤੋਂ ਬਾਅਦ ਹੁਣ ਬੀਬੀਐਮਬੀ ਦੇ ਵੱਲੋਂ ਪਚਾਸੀ ਸੌ ਕਿਊਸਿਕ ਵਾਧੂ ਪਾਣੀ ਦੇਣ ਦਾ ਜਿਹੜਾ ਫੈਸਲਾ ਕਰ ਲਿੱਤਾ ਗਿਆ। ਕੇਂਦਰੀ ਬਿਜਲੀ ਮੰਤਰਾਲੇ ਨੇ ਹਦਾਇਤਾਂ ਦੇ ਵਿੱਚ ਅੱਜ ਬੀਬੀਐਮਬੀ ਨੇ ਦੀ ਬੋਰਡ ਹੈ ਜੋ ਉਹਨਾਂ ਦੇ ਵੱਲੋਂ ਕਰੀਬ ਸਾਢੇ ਪੰਜ ਘੰਟੇ ਤੱਕ ਮੀਟਿੰਗ ਕੀਤੀ ਗਈ, ਲੰਬੀ ਮੀਟਿੰਗ ਚੱਲੀ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਪਰ ਇਸ ਤੇ ਪੰਜਾਬ ਸਰਕਾਰ ਹਜੇ ਵੀ ਵਿਰੋਧ ਕਰਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਇਸ ਦਾ ਮਸਲਾ ਜਿਹੜਾ ਹੈ ਕਾਫੀ ਗਰਮਾਉਂਦਾ ਹੋਇਆ ਵੀ ਦਿਖਾਈ ਦੇ ਰਿਹਾ। ਲਗਾਤਾਰ ਇਹ ਵੀ ਦੇਖਿਆ ਜਾ ਰਿਹਾ ਬੀਬੀਐਮਬੀ ਦੇ ਵੱਲੋਂ ਜਦੋਂ ਇਹ ਫੈਸਲਾ ਲਿੱਤਾ ਗਿਆ, ਪੰਜਾਬ ਸਰਕਾਰ ਸੀਐਮ ਭਗਵੰਤ ਮਾਨ ਉਹਨਾਂ ਦੇ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਗਿਆ, ਪਰ ਉੱਥੇ ਹੀ ਹੁਣ ਇਹ ਫੈਸਲਾ ਲਿਆ ਜਾ ਚੁੱਕਿਆ। ਅੱਗੇ ਜਦੋਂ ਬੀਤੇ ਦਿਨ ਹੀ ਦੇਖਿਆ ਸੀਗਾ ਪੰਜਾਬ ਸਰਕਾਰ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਸੀ ਕਿ ਜੇਕਰ ਜਿਹੜੀਆਂ ਰਿਵਾਇਤੀ ਪਾਰਟੀਆਂ ਸੀ, ਪੁਰਾਣੀਆਂ ਪਾਰਟੀਆਂ ਸੀ, ਉਹ ਬੀਜੇਪੀ ਦੇ ਅੱਗੇ, ਭਾਜਪਾ ਦੇ ਅੱਗੇ ਝੁਕ ਜਾਂਦੀਆਂ ਹੋਣਗੀਆਂ, ਪਰ ਅਸੀਂ ਝੁਕਣ ਵਾਲੇ ਨਹੀਂ ਆ। ਪਰ ਉੱਥੇ ਜਦੋਂ ਬੀਬੀਐਮਬੀ ਦੇ ਵੱਲੋਂ ਜਦੋਂ ਇਹ ਫੈਸਲਾ ਲਿਆ ਗਿਆ, ਕਿਉਂਕਿ ਬੀਤੇ ਦਿਨ ਹੀ ਇਹ ਮਾਮਲਾ ਜਿਹੜਾ ਸੈਂਟਰ ਤੱਕ ਪਹੁੰਚ ਗਿਆ ਸੀ, ਲੰਬੀ ਮੀਟਿੰਗ ਚੱਲਣ ਤੋਂ ਬਾਅਦ ਕਰੀਬ ਸਾਢੇ ਪੰਜ ਘੰਟੇ ਦੀ ਮੀਟਿੰਗ ਤੋਂ ਬਾਅਦ ਪਾਣੀ ਦੇਣ ਦਾ ਫੈਸਲਾ ਹਰਿਆਣਾ ਨੂੰ ਕੀਤਾ ਗਿਆ। ਉਸ ਤੋਂ ਬਾਅਦ ਪੰਜਾਬ ਸਰਕਾਰ ਇਸ ਦਾ ਵਿਰੋਧ ਕਰਦੀ ਹੋਈ ਨਜ਼ਰ ਆਈ ਹੈ। ਪਰ ਉੱਥੇ ਹੀ ਹੁਣ ਜਦੋਂ ਇਹ ਫੈਸਲਾ ਲਿੱਤਾ ਗਿਆ, ਪੰਜਾਬ ਸਰਕਾਰ ਦੇ ਵੱਲੋਂ ਹੋਰ ਕਿਹੜੇ ਕਦਮ ਚੱਕੇ ਜਾਣਗੇ, ਇਸ ਤੇ ਹਰ ਇੱਕ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ, ਕਿਉਂਕਿ ਹੁਣ ਪਾਣੀ ਦੇ ਮੁੱਦੇ ਤੇ ਸਿਆਸਤ ਕਾਫੀ ਗਰਮਾਉਂਦੀ ਹੋਈ ਦਿਖਾਈ ਦੇ ਰਹੀ ਹੈ।